ਨਾਮ ਵਿਭੂਤ ਲਗਾਓ। ਧਰ ਸੁਲਪ ਸ੍ਰੀ ਨਿਦਰਾ ਦਇਆ ਛਿਮਾ ਤਨ ਪ੍ਰੀਤ। ਧੀਰ ਸੰਤੋਖ ਸਦਾ ਰਹੇ ਬਾਨ ਬਉ ਭਵ ਤ੍ਰਿਗੁਣ ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ ਮੋਹ ਨਾ ਮਨ ਸੋ ਲਗਨ ਲਿਆਵੈ। ਤਬ ਹੀ ਆਤਮ ਤਤ ਕੋ ਦਰਸੇ ਪੁਰਖ ਕਹਿ ਪਾਵੈ। ਰਾਮ ਕਲੀ ਪਾਤਸ਼ਾਹੀ ਦਸਵੀਂ। ਰੇ ਮਨ ਇਹ ਬਿਧ ਜੋਗ ਕਮਾਓ, ਸਿੰਘੀ ਸਾਚ ਅਕਪਟ ਕੰਠਲਾ ਧਿਆਨ ਵਿਭੂਤ ਚੜਾਓ। ਰਹਾਉ। ਤਾਤੀ ਗਹੋ ਆਤਮ ਬਸ ਕਰ ਕੀ ਛਾ ਨਾਮ ਅੰਧਾਰੰ। ਬਾਜੇ ਪਰਮ ਤਾਰ ਹਰ ਕੋ ਉਪਜੈ ਰਾਗ ਰਸਾਰੰ। ਉਘਟੈ ਤਾਨ ਤਰੰਗ ਰੰਗ ਅਤ ਗਿਆਨ ਗੀਤ ਬੰਦਾਨੰ। ਚੱਕ ਚੱਕ ਰਹੇ ਦੇਵ ਦਾਨਵ ਮੁਨ ਛਕ ਛਕ ਬਿਓਮ ਬਿਵਾਨੰ। ਆਤਮ ਉਪਦੇਸ ਭੇਸ ਸੰਜਮ ਕੋ ਜਾਪ ਸੋ ਅਜਪਾ ਜਾਪੇ। ਸਦਾ ਰਹੇ ਕੰਚਨ ਸੀ ਕਾਇਆ ਕਾਲ ਨਾ ਕਬਹੂ ਬਿਆਪੇ। ਰਾਮ ਕਲੀ ਪਾਤਸ਼ਾਹੀ ਦਸਵੀਂ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿਦਰਾ ਮੈਂ ਕਬਹੂ ਸੁਚਿਤ ਹੋਵੈ ਜਾਗੋ। ਰਹਾਉ। ਔਰਨ ਕਹਾ ਉਪਦੇਸਤ ਹੈ ਪਸ ਤੋਹਿ ਪਰਬੋਧ ਨਾ ਲਾਗੋ। ਸਿੰਚਤ ਕਹਾ ਪਰੇ ਬਿਖਿਆ ਕੇਵਲ ਕਰਮ ਭਰਮ ਸੇ ਚੀਨੋ ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ ਪਰਮ ਪਾਪ ਤਜ ਭਾਗੋ। ਜਾਤੇ ਦੂਖ ਪਾਪ ਨਹਿ ਭੇਟੈ ਕਾਲ ਜਾ ਚਾਹੋ ਸਦਾ ਸਭਨ ਕੋ ਤਉ ਹਰ ਕੇ ਰਸ ਪਾਗੋ। ਰਾਗ ਸੋਰਠ ਪਾਤਸ਼ਾਹੀ ਦਸਵੀਂ। ਪ੍ਰਭ ਜੂ ਤੋ ਕਹਿ ਲਾਜ ਹਮਾਰੀ, ਨੀਲਕੰਠ ਨਰਹਰ ਨਾਰਾਇਣ ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਵਰ ਸੁਆਮੀ ਪਾਵਨ ਪਉਣ ਆਹਾਰੀ। ਮਾਧਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਨਿਰਬਿਕਾਰ ਅਨ ਆਗਤ ਕਰ ਗਹਿ ਲੇਹੁ ਉਬਾਰੀ। ਰਾਗ ਕਲਿਆਣ ਪਾਤਸ਼ਾਹੀ ਦਸ। ਬਿਨ ਕਰਤਾਰ ਨਾ ਕਿਰਤਮ ਮਾਨੋ, ਆਦ ਅਜੋਨ ਅਜੈ ਅਬਿਨਾਸੀ ਤਹ ਪਰਮੇਸ਼ਰ ਜਾਨੋ।
ਰਹਾਉ। ਕਹਾ ਭਇਓ ਜੋ ਆਨ ਜਗਤ ਮੈਂ ਦਸਕ ਅਸੁਰ ਹਰ ਘਾਏ। ਅਧਿਕ ਪਰਪੰਚ ਦਿਖਾਏ ਸਭਨ ਕਹ ਆਪਹਿ ਆਏ। ਭੰਜਨ ਗੜਨ ਸਮਰੱਥ ਸਦਾ ਪ੍ਰਭ ਸੋ ਕਿਮ ਜਾਤ ਗਿਨਾਇਓ। ਭਵ ਸਾਗਰ ਪਿਆਲਾ ਬਿੰਗ ਕਸਾਈਆ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆ ਦਾ ਰਹਿਣਾ। ਤਿਲੰਗ ਕਾਫੀ ਪਾਤਸ਼ਾਹੀ ਦਸਵੀਂ। ਕੇਵਲ ਕਾਲਈ ਕਰਤਾਰ ਆਦਿ ਅੰਤ ਅਨੰਤ ਮੂਰਤ ਗੜਨ ਭੰਜਨ ਹਾਰ। ਰਹਾਉ। ਨਿੰਦ ਉਸਤਤ ਜੌਨ ਕੇ ਸਮ ਸਤਰ ਮਿੱਤਰ ਨਾ ਕੋਏ। ਕੌਣ ਬਾਟ ਪਰੀ ਤਿਸੈ ਪਥ ਸਾਰਥੀ ਹੋਏ। ਤਾਤ ਮਾਤ ਨਾ ਜਾਤ ਜਾ ਕਰ ਪੁੱਤਰ ਪੋਤਰ ਮੁਕੰਦ। ਕੌਣ ਕਾਜ ਕਹਾਹਿਗੇ ਤੇ ਆਨ ਦੇਵ ਕੈ ਨੰਦ। ਦੇਵ ਦੈਤ ਦਿਸਾ ਵਿਸਾ ਜਹ ਕੀਨ ਸਰਬ ਪਸਾਰ। ਕੌਣ ਉਪਮਾ ਤੌਨ ਕੋ ਮੁਖ ਲੇਤ ਨਾਮ ਮੁਰਾਰ। ਰਾਗ ਬਿਲਾਵਲ ਪਾਤਸ਼ਾਹੀ ਦਸਵੀਂ। ਸੋ ਕਿਮ ਮਾਨਸ ਰੂਪ ਕਹਾਏ ਸਿੱਧ ਸਮਾਦ ਸਾਧ ਕਰ ਹਾਰੇ। ਕਹੂੰ ਨਾ ਦੇਖਣ ਪਾਏ। ਰਹਾਉ। ਨਾਰਦ ਬਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ। ਵੇਦ ਪੁਰਾਣ ਹਾਰ ਹਠ ਛਾਡਿਓ ਤਦਪ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤਰ ਕਰ ਚੀਨੇ ਬਿਰਧਨ ਬਿਰਧ ਬਤਾਏ। ਭੂਮ ਆਕਾਸ ਪਤਾਲ ਸਭੈ ਸਜ ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ ਜੋ ਹਰ ਸਰਣ ਸਿਧਾਏ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਇਕ ਬਿਨ ਦੂਸਰ ਸੋ ਨਾ ਚਿਨਾਰ। ਭੰਜਨ ਗੜਨ ਸਮਰੱਥ ਸਦਾ ਪ੍ਰਭ ਜਾਣਤ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਅਤ ਹਿਤ ਚਿਤ ਕਰ ਬਹੁ ਬਿਧ ਸਿਲਾ ਪੁਜਾਈ। ਪਾਨ ਥਕਿਓ ਪਾਹਨ ਕਹਿ ਪਰਸਰ ਕਛ ਕਰ ਸਿਧ ਨ ਆਈ। ਅਛਤ ਧੂਪ ਦੀਪ ਅਰਪਤ ਹੈ ਪਾਹਨ ਕਛੂ ਨਾ ਖੇਹੈ। ਤਾ ਮੈਂ ਕਹਾ ਸਿੱਧ ਹੈ ਰੇ ਜੜ ਤੋਹਿ ਕਛੂ ਬਰ ਦੇਹੈ। ਜੋ ਜਹ ਹੋਤ ਤਉ ਦੇਤ ਕਛੂ ਤਹ ਮਨ ਬਚ ਕਰਮ ਵਿਚਾਰ। ਕੇਵਲ ਏਕ ਸਰਣ ਸੁਆਮੀ ਬਿਨ ਏਉ ਨਹਿ ਕਤਹਿ ਉਧਾਰ।
ਰਾਗ ਦੇਵ ਗੰਧਾਰੀ ਪਾਤਸ਼ਾਹੀ 10ਵੀਂ। ਬਿਨ ਹਰ ਨਾਮ ਨਾ ਬਾਚਨ ਪੈ ਹੈ, ਚੌਦਹ ਲੋਕ ਜਾਹੇ ਬਸ ਕੀਨੇ ਤਾ ਤੇ ਕਹਾਂ ਪੱਲੈ ਹੈ। ਰਹਾਉ। ਰਾਮ ਰਹੀਮ ਉਬਾਰ ਨਾ ਸਕਹਿ, ਜਾ ਕਰ ਨਾਮ ਰਟੈ ਹੈ। ਬ੍ਰਹਮਾ ਬਿਸ਼ਨ ਰੁਦਰ ਸੂਰਜ ਸਸ, ਤੇ ਬਸ ਕਾਲ ਸਭੈ ਹੈ। ਵੇਦ ਪੁਰਾਨ ਕੁਰਾਨ ਸਭ ਇੰਦਰ ਕਲਪ ਬਹੁ ਧਿਆਵਤ ਧਿਆਨ ਨਾ ਐ ਹੈ। ਜਾ ਕਰ ਰੂਪ ਰੰਗ ਨਹਿ ਜਨਿਅਤ, ਸੋ ਕਿਮ ਸਿਆਮ ਕਹਿਐ ਹੈ। ਛੂਟਹੁ ਕਾਲ ਜਾਲ ਤੇ ਤਬ ਹੀ, ਛੂਟਹੁ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ ਹੈ। ਜਾ ਕਰ ਰੂਪ ਰੰਗ ਨਹਿ ਜਨਿਅਤ, ਸੋ ਕਿਮ ਸਿਆਮ ਕਹੈ ਹੈ। ਛੂਟਹੁ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੈ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਠੀਕ।
ਨਹੀਂ ਨਹੀਂ, ਰਹਿਣ ਉੱਤੋਂ ਵੀ ਚੜ੍ਹ ਉੱਤੋਂ ਵੀ ਚੜ੍ਹ।
ਹੁਣ ਆਪਣੇ ਆਪਣੇ।
ਇੱਥੇ ਠੀਕ ਹੈ। ਸਿੰਘ ਸਿੰਘ ਹੋਣੇ ਹੋਰ?
ਕਰੋ ਸ਼ੁਰੂ, ਕੋਈ ਨਹੀਂ, ਆ ਜਾਣਾ ਜਿੰਨਾ ਆਉਣਾ।
ਕੋਈ ਨਹੀਂ, ਆਪਾਂ ਤਾਂ ਕਰੀਏ ਸ਼ੁਰੂ। ਪੜ੍ਹ ਲਓ ਇੱਕ ਅੱਧੀ ਬਾਣੀ ਹੋਰ।
ਇੱਕ ਪੜੋ ਬਾਣੀ ਅੱਧੀ।
ਪੜ੍ਹਨੀ ਬਾਣੀ?
ਆਓ ਬਾਬਾ ਜੀ, ਦੱਸੋ।
ਲੱਗਣਾ
ਵਿੱਚ ਪੜ੍ਹ ਲਓ।
ਵੱਡੀਆਂ ਹੀ ਆ ਬਾਣੀਆਂ। ਮੈਂ
ਬ੍ਰਹਮ ਕਵਚ ਪੜ੍ਹ ਲਓ।
ਬ੍ਰਹਮ ਕਵਚ ਹੋਣਾ ਨਹੀਂ ਮੇਰੇ ਹਿਸਾਬ ਨਾਲ ਇਹਦੇ 'ਚ।
ਹਾਂਜੀ।
ਪਾਤਸ਼ਾਹੀ ਵਰਣਨ ਪੜ੍ਹ ਦਈਏ।
ਉਹ ਥੋੜਾ ਅੱਗੇ ਕਰ ਲਓ ਨਾ। ਰਹਿਣ ਦੇ ਵਿੱਚ।
ਪਤਾ ਨਹੀਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹੀ ਵਰਣਨ। ਭੁਜੰਗ ਪ੍ਰਯਾਤ ਛੰਦ। ਜਿਨੈ ਵੇਦ ਪਠਿਓ ਸੋ ਬੇਦੀ ਕਹਾਏ। ਤਿਨੈ ਧਰਮ ਕੇ ਕਰਮ ਨੀਕੇ ਚਲਾਏ। ਪਠੇ ਕਾਗਦੰ ਮਦਰ ਰਾਜਾ ਸੁਧਾਰੰ। ਆਪੋ ਆਪ ਮੋ ਬੈਰ ਭਾਵੰ ਵਿਸਾਰੰ। ਨਿਰਭਯੰ ਮੁਕਲਿਅੰ ਦੂਤ ਸੋ ਕਾਸ ਆਇਅੰ। ਸਭੈ ਬੇਦਿਅੰ ਭੇਦ ਭਾਖੇ ਸੁਨਾਇਅੰ। ਸਭੈ ਵੇਦ ਪਾਠੀ ਚਲੇ ਮਦਰ ਦੇਸੰ। ਪ੍ਰਣਾਮੰ ਕੀਓ ਆਨ ਕੈ ਕੈ ਨਰੇਸੰ। ਧੁਨੰ ਵੇਦ ਕੀ ਭੂਪ ਤਾਤੇ ਕਰਾਈ। ਸਭੈ ਪਾਸ ਬੈਠੇ ਸਭਾ ਬੀਚ ਭਾਈ। ਪੜੇ ਸਾਮ ਵੇਦੰ ਜੁਜਰ ਵੇਦ ਕਥੰ। ਰਿਗੰ ਵੇਦ ਪਠਿਅੰ ਕਰੇ ਭਾਵ ਹੱਥੰ। ਰਸਾਵਲ ਛੰਦ। ਅਥਰ ਵੇਦ ਪਠਿਅੰ ਸੁਣੇ ਪਾਪ ਠਟਿਅੰ। ਰਹਾ ਰੀਝ ਰਾਜਾ ਦੀਆ ਸਰਬ ਸਾਜਾ। ਲਇਓ ਬਨ ਬਾਸੰ ਮਹਾ ਪਾਪ ਨਾਸੰ। ਰਿਖੰ ਭੇਸ ਕੀਅੰ ਤਿਸੈ ਰਾਜ ਧਨੰ ਧਾਮ ਤਾਇਗੇ। ਪ੍ਰਭੰ ਪ੍ਰੇਮ ਪਾਗੇ ਅੜਿਲ। ਬੇਦੀ ਭਇਓ ਪ੍ਰਸੰਨ ਰਾਜ ਕਹਿ ਪਾਇ ਕੈ। ਦੇਤ ਭਇਓ ਵਰਦਾਨ ਹੀਐ ਹੁਲਸਾਇ ਕੈ। ਜਬ ਨਾਨਕ ਕਲ ਮੈਂ ਹਮ ਆਨ ਕਹਾਏ ਹੈ। ਹੋ ਜਗਤ ਪੂਜ ਕਰ ਤੋਹਿ ਪਰਮ ਪਦ ਪਾਏ ਹੈ। ਦੋਹਰਾ। ਲਵੀ ਰਾਜ ਦੇ ਬਨ ਗਏ ਬੇਦੀਅਨ ਕੀਨੋ ਰਾਜ। ਭਾਂਤ ਭਾਂਤ ਤੇਨ ਭੋਗਿਅੰਗ ਭੂਅ ਕਾ ਸਕਲ ਸਮਾਜ। ਚੌਪਈ। ਤ੍ਰਿਤੀਏ ਵੇਦ ਸੁਨਬੇ ਤੁਮ ਕੀਆ। ਜਨਮ ਹਮਹੂ ਜਬ ਧਰ ਹੈ। ਚੌਥੇ ਜਨਮ ਗੁਰੂ ਤੋਹਿ ਕਰ ਹੈ। ਉਤ ਰਾਜਾ ਕਾਨ ਨਹਿ ਸਧਾਇਓ। ਇਤ ਇਨ ਰਾਜ ਕਰਤ ਸੁਖ ਪਾਇਓ। ਕਹਾ ਲਗੇ ਕਰ ਕਥਾ ਸੁਨਾਊ। ਗ੍ਰੰਥ ਵਡਨ ਤੇ ਅਧਿਕ ਡਰਾਊ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਵੇਦ ਪਾਠ ਭੇਟ ਰਾਜ ਚਤੁਰਥ ਧਿਆਏ ਸਮਾਪਤ ਮਸਤ ਸੁਭ ਮਸਤ ਅਫਯੂ। ਨਰਾਜ ਛੰਦ। ਬੋਹਰ ਵਿਖਾਦ ਬਾਦਿਅੰ ਕੀਨੀ ਨਾ ਤਾਹੇ ਸਾਦਿਅੰਗ ਕਰਮੰ। ਕਾਲ ਭਇਓ ਭਈ ਸੋ ਭੂਮ ਬੰਸ ਤੇ ਗਈ। ਦੋਹਰਾ। ਵਿਪਰ ਕਰਤ ਭਏ ਸੂਦਰ ਬ੍ਰਿਤ ਛਤਰੀ ਬੈਸਨ ਕਰਮ। ਬੈਸ ਕਰਤ ਭਏ ਛਤਰ ਬ੍ਰਿਤ ਸੂਦਰ ਸੋ ਦਿਜ ਕੋ ਧਰਮ। ਚੌਪਈ। 20 ਗਾਵ ਤਿਨ ਕੇ ਰਹਿ ਗਏ। ਜਿਨ ਮੋ ਕਰਤ ਕਿਰਸਾਨੀ ਭਏ। ਬਹੁਤ ਕਾਲ ਇਹ ਭਾਤ ਬਤਾਇਓ। ਜਨਮ ਸਮੈ ਨਾਨਕ ਕੋ ਆਇਓ। ਦੋਹਰਾ। ਤਿਨ ਬੇਦੀਅਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੇ ਜਹ ਤਹ ਭਏ ਸਹਾਇ। ਚੌਪਈ। ਤਿਨ ਇਹ ਕਲ ਮੋ ਧਰਮ ਚਲਾਇਓ। ਸਭ ਸਾਧਨ ਕੋ ਰਾਹੋ ਬਤਾਇਓ। ਜੋ ਤੈ ਜੋ ਤਾ ਕੇ ਮਾਰਗ ਮਹਿ ਆਏ, ਤੇ ਕਬਹੂ ਨਹੀਂ ਤਵਨ ਕੇ ਪਰੇ। ਪਾਪ ਤਾਪ ਤਿਨ ਕੇ ਪ੍ਰਭ ਹਰੇ। ਦੂਖ ਭੂਖ ਕਬਹੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਨਾਨਕ ਅੰਗਦ ਕੋ ਬਪ ਧਰਾ, ਧਰਮ ਪਚਰ ਇਹ ਜਗ ਮੋ ਕਰਾ। ਅਮਰਦਾਸ ਪੁਨ ਨਾਮ ਕਹਾਇਓ, ਜਨਨ ਦੀਪਕ ਤੇ ਦੀਪ ਜਗਾਇਓ। ਜਬ ਬਰਦਾਨ ਸਮੈ ਬਹੁ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਤਹ ਬਰਦਾਨ ਪਰਾਤਣ ਦੀਆ, ਅਮਰ ਪ੍ਰਭ ਲੋਕ ਸਿਧਾਰੇ। ਹਰੀ ਰਾਏ ਜੰਜੂ ਰਾਖਾ ਪਾਜਾ, ਪ੍ਰਭ ਲੋਗਨ ਕਹਿ ਪ੍ਰਭਪੁਰ ਕੀਆ ਪਇਆਨ। ਤੇਗ ਬਹਾਦਰ ਸਿਰਤ ਕੋ ਸੋਕ ਹੈ ਹੈ।